ਹਾਂਜੀ ਮਿੱਤਰੋ, ਸਵਾਗਤ ਹੈ ਤੁਹਾਡਾ ਵਿੱਕੀ ਫਾਰਮ ਮਾਨਸਾ ਚੈਨਲ ਦੇ ਉੱਤੇ ਤੇ ਅੱਜ ਆਪਾਂ ਹਾਜ਼ਰ ਹੋਏ ਹਾਂ ਇੱਕ ਨਵੀਂ ਵੀਡੀਓ ਲੈ ਕੇ। ਬਾਈ ਗੁਰਨਾਮ ਸਿੰਘ ਜੀ ਦਾ ਕਮੈਂਟ ਆਇਆ ਸੀਗਾ ਵੀ ਜਿਹੜੇ ਬੱਚੇ ਨੇ ਉਹ ਬਿਮਾਰ ਹੋ ਜਾਂਦੇ ਹੈਗੇ ਤੇ ਜਿਹੜੀ ਇੱਕ ਗ੍ਰੀਨ ਬਿੱਠ, ਹਰੀ ਬਿੱਠ ਮਾਰਦੇ ਆ, ਹਰਾ ਪਾਣੀ ਜਾਂ ਹਨਾ ਕੋਈ ਵੀ ਜਾਨਵਰ ਆ, ਵੀ ਉਹਦਾ ਟਰੀਟਮੈਂਟ ਕੀ ਹੋ ਸਕਦਾ। ਤੇ ਇੱਕ ਤੁਹਾਨੂੰ ਪਤਾ ਹੀ ਆ ਵੀ ਜਿਹੜਾ ਮੀਂਹ ਦਾ ਮੌਸਮ ਆ ਉਹ ਚੱਲੀ ਜਾਂਦਾ ਤੇ ਇਹ ਮੌਸਮ ਦੇ ਵਿੱਚ ਜਾਨਵਰ ਜ਼ਿਆਦਾ ਬਿਮਾਰ ਹੁੰਦੇ ਆ। ਕਿਵੇਂ? ਇੱਕ ਤਾਂ ਮਿੱਤਰੋ ਮੌਸਮ ਬਦਲ ਰਿਹਾ ਤੇ ਉੱਤੋਂ ਮੀਂਹ ਪੈ ਜਾਂਦਾ, ਹਵਾ ਚੱਲ ਜਾਂਦੀ ਆ, ਧੁੱਪ ਨਿਕਲ ਗਈ ਕਦੇ, ਤੇ ਜਦੋਂ ਠੰਡੀ ਹਵਾ ਲੱਗ ਜਾਣੀ ਆ ਜਾਨਵਰ ਨੇ ਛੇਤੀ ਬਿਮਾਰ ਹੋ ਜਾਣਾ ਜੀ। ਤੇ ਇਹ ਪਹਿਲੀ ਗੱਲ ਤਾਂ ਜਿਹੜੇ ਖੁੱਡੇ ਨੇ ਉਹ ਆਪਣੇ ਸੁੱਕੇ ਰੱਖੋ, ਸਾਫ਼ ਰੱਖੋ ਤੇ ਉਹਦੇ ਵਿੱਚ ਮਿੱਟੀ ਦੇ ਵਿੱਚ ਥੋੜ੍ਹੀ ਜਿਹੀ ਕਲੀ ਹੁੰਦੀ ਆ ਜਿਹੜੀ, ਉਹ ਸਿੱਟ ਕੇ ਰੱਖੋ ਜੀ ਤੇ ਸੁੱਕ ਉਹਦੇ ਵਿੱਚ ਸਿੱਟ ਕੇ ਰੱਖੋ। ਜਿਵੇਂ ਹੁਣ ਮੀਂਹ ਹੈਗਾ, ਮੌਸਮ ਚੱਲੀ ਜਾਂਦਾ, ਠੰਡ ਹੋ ਜਾਂਦੀ ਆ ਰਾਤ ਨੂੰ, ਤੇ ਸੁੱਕੇ ਦੇ ਵਿੱਚ ਬੈਠਣਗੇ, ਥੋੜ੍ਹੀ ਮੋਟੀ ਗਰਮੈਸ਼ ਮਿਲੂ ਜਾਨਵਰ ਨੂੰ ਤਾਂ ਠੀਕ ਰਹਿਣਗੇ। ਤੇ ਹੁਣ ਆਪਾਂ ਬਾਈ ਦਾ ਜਿਹੜਾ ਕਮੈਂਟ ਸੀਗਾ ਉਹਦਾ ਆਪਾਂ ਦੱਸਦੇ ਹਾਂ ਜੀ ਇਲਾਜ ਕੀ ਹੋ ਸਕਦਾ ਗਾ। ਪਹਿਲਾਂ ਤਾਂ ਜਿਹੜਾ ਪਾਣੀ ਆ ਉਹਦੇ ਵਿੱਚ ਆਕਸੀ ਟੈਟਰਾਸਾਈਕਲਿਨ ਪਾਊਡਰ ਮਿਲਾ ਕੇ ਰੱਖੋ। ਜਿਹੜੇ ਬੱਚੇ ਨੇ, ਚਾਹੇ ਸਾਰਿਆਂ ਨੂੰ ਹੀ ਦੇ ਸਕਦੇ ਹੋ, ਬਹੁਤ ਫਾਇਦੇਮੰਦ ਵਾਲੀ ਚੀਜ਼ ਆ। ਜੇ ਕੋਈ ਬੈਕਟੀਰੀਅਲ ਇਨਫੈਕਸ਼ਨ ਆਉਂਦੀ ਹੈ ਜੀ ਤੇ ਉਹਨੂੰ ਉਹ ਪਹਿਲਾਂ ਹੀ ਰੋਕ ਦਿੰਦੀ ਹੈਗੀ, ਜ਼ਿਆਦਾ ਜਾਨਵਰ ਤੱਕ ਜਾਣ ਹੀ ਨਹੀਂ ਦਿੰਦੀ ਉਹ। ਸਕਰੀਨ ਦੇ ਉੱਤੇ ਆਪਾਂ ਉਹਦੀ ਫੋਟੋ ਲਾ ਦਾਂਗੇ ਜੀ ਆਕਸੀ ਟੈਟਰਾਸਾਈਕਲਿਨ ਪਾਊਡਰ ਦੀ, ਜਾਂ ਲਿਕਸਨ ਪਾਊਡਰ ਆ ਉਹ ਬੜਾ ਮਸ਼ਹੂਰ ਆ, ਉਹ ਵੀ ਤੁਸੀਂ ਲਿਆ ਕੇ ਪਾ ਸਕਦੇ ਹੋਗੇ ਤੇ ਬੱਚਿਆਂ ਨੂੰ ਉਹ ਤੰਦਰੁਸਤ ਰੱਖਦਾ। ਸਬਸਕ੍ਰਾਈਬ ਜ਼ਰੂਰ ਕਰਿਓ ਜੀ ਆਪਣੇ ਚੈਨਲ ਨੂੰ ਤੇ ਸ਼ੇਅਰ ਕਰਿਓ ਵੀਡੀਓ। ਤੇ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਜਿਹੜਾ ਗ੍ਰੀਨ ਬਿੱਠ ਦਾ ਇਲਾਜ ਆ ਵੀ ਉਹ ਕੀ ਹੋ ਸਕਦਾ। ਜਿਵੇਂ ਹਰਾ ਜਿਹਾ ਪਾਣੀ, ਉਹ ਆਪਾਂ ਜਿਵੇਂ ਸਕਰੀਨ ਦੇ ਉੱਤੇ ਤੁਹਾਨੂੰ ਫੋਟੋ ਦੇਖ ਰਹੇ ਹੋ ਤੁਸੀਂ ਫੋਟੋ, ਇਸ ਤਰ੍ਹਾਂ ਦੀ ਬਿੱਠ ਜਾਂ ਪੀਲੀ ਬਿੱਠ ਆਉਣ ਲੱਗ ਜਾਂਦੀ ਹੈਗੀ, ਜਾਨਵਰ ਦਾ ਅੰਦਰੋਂ ਚਰਬੀ ਖੁਰ ਕੇ ਆਉਣਾ ਪੀਲੀ ਬਿੱਠ ਰਾਹੀਂ, ਤੇ ਉਹ ਸਾਰਾ ਜਿਹੜਾ ਕੰਮ ਹੁੰਦਾ ਉਹ ਜਿਵੇਂ ਇਹਦਾ ਪੋਟਾ ਤੇ ਇੱਕ ਇਹਦੇ ਜਿਹੜੇ ਇੰਟੈਸਟਾਈਨ ਹੁੰਦੀ ਹੈਗੀ, ਜਿੱਥੇ ਚੀਜ਼ ਘੁੰਮਦੀ ਆ ਤੇ ਜਿੱਥੋਂ ਪਾਣੀ ਸੋਖਿਆ ਜਾਂਦਾ ਹਨਾ ਜਾਨਵਰ ਦੇ, ਤੇ ਉੱਥੇ ਕੋਈ ਨਾ ਕੋਈ ਖਰਾਬੀ ਹੁੰਦੀ ਹੈਗੀ। ਉਹਨੂੰ ਆਪਾਂ ਸਹੀ ਕਿੱਦਾਂ ਕਰਨਾ ਗਾ ਉਹ ਤੁਹਾਨੂੰ ਦੱਸ ਦਿੰਦੇ ਆਗੇ। ਆਹ ਮੈਡੀਸਿਨ ਆ ਆਫਲੋਮੈਕ, ਇਹ ਤੁਸੀਂ ਦੇਖ ਸਕਦੇ ਹੋਗੇ। ਤੇ ਇਹ ਸਪੈਸ਼ਲ ਕਿਸੇ ਵੀ ਤਰ੍ਹਾਂ ਦੀ ਕੋਈ ਹਰੀ ਬਿੱਠ ਆਉਂਦੀ ਆ ਜਾਂ ਪੀਲੀ ਬਿੱਠ ਆ ਗਈ, ਕਿਸੇ ਵੀ ਤਰ੍ਹਾਂ ਦੀ ਜਿਹੜੇ ਇਹਨਾਂ ਨੂੰ ਲੂਜ਼ ਮੋਸ਼ਨ ਲੱਗ ਜਾਂਦੇ ਆ ਕਈ ਵਾਰੀ, ਉਹਨਾਂ ਲਈ ਬੜਾ ਇਹ ਰਾਮਬਾਣ ਤਰੀਕਾ ਗਾ। ਤੁਸੀਂ ਇਹ ਲਿਆ ਸਕਦੇ ਹੋ। ਜਿਵੇਂ ਕਿ ਆਹ ਬੱਚਾ ਤੁਸੀਂ ਦੇਖ ਸਕਦੇ ਹੋ ਕਿ ਹੁਣ ਇਹ ਬਿਮਾਰ ਹੋ ਗਿਆ ਥੋੜ੍ਹਾ ਜਿਹਾ, ਲੜ ਪਏ ਸੀਗੇ। ਤੇ ਇਹ ਦੇਖ ਲਓ, ਇਹ ਆਪਣੇ ਡਰੈਗਨ ਦਾ ਬੱਚਾ ਜੀ ਜਿਹੜਾ ਆਪਾਂ ਇੰਸਟਾਗ੍ਰਾਮ ਤੇ ਪਾਇਆ ਸੀ। ਤੇ ਇਹਨੂੰ ਆਪਾਂ ਆਹ ਦੇਣੀ ਆ, ਜਿਵੇਂ ਐਡਾ ਕੁ ਬੱਚਾ ਇਹ ਹੈਗਾ ਜੀ 2 ਮਹੀਨਿਆਂ ਦਾ ਬੱਚਾ। ਇਹਨੂੰ ਤੁਸੀਂ ਦੇ ਦੇਣੀ ਆ 2.5 ਤੋਂ 3 ml।
ਦਿਨ ਦੇ ਵਿੱਚ 2 ਵਾਰੀ, ਤੇ ਜਿਹੜਾ ਤੁਹਾਡਾ ਬਿੱਠਾਂ ਦਾ ਹੈਗਾ ਕੰਮ ਉਹ ਵੀ ਠੀਕ ਹੋ ਜਾਊਗਾ ਜੀ ਤੇ ਜਾਨਵਰ ਬਿਲਕੁਲ ਤੰਦਰੁਸਤ ਹੋ ਜਾਣਗੇ। ਇੱਕ ਮਿੱਤਰੋ ਲੀਵਰ ਟੌਨਿਕ ਜ਼ਰੂਰ ਦਿਆ ਕਰੋ ਜਾਨਵਰਾਂ ਨੂੰ ਥੋੜਾ ਥੋੜਾ, ਜਿਵੇਂ ਬਰੋਟਾਨ ਆ ਉਹਦੇ ਉੱਤੇ ਸਾਰਾ ਕੁਝ ਲਿਖਿਆ ਹੁੰਦਾ, ਜਿਵੇਂ 2 ਮਹੀਨਿਆਂ ਦਾ ਬੱਚਾ ਤਾਂ ਇਹਨੂੰ ਅੱਧੇ ਚੋਂ ਅੱਧਾ ml ਆਪਾਂ ਦੇ ਸਕਦੇ ਆਂਗੇ। ਤੇ ਇੱਕ ਤੁਸੀਂ ਹੁਣ ਜਾਂਦੇ ਜਾਂਦੇ ਆਪਾਂ ਤੁਹਾਨੂੰ ਇੱਕ ਹੋਰ ਇਲਾਜ ਦੱਸ ਜਾਂਦੇ ਆ, ਜਿਵੇਂ ਕਿ ਆਹ ਦੇਖ ਲਓ ਜਾਨਵਰ ਦੇ ਇਹਦੇ ਨਾਲ ਲੜ ਪਏ ਤੇ ਇਹਦਾ ਗਲ ਪੱਕ ਗਿਆ, ਦੇਖ ਲਓ ਤੁਸੀਂ ਦੇਖ ਸਕਦੇ ਹੋ ਵੀ ਇਹ ਗਲ ਚੋਂ ਆਵਾਜ਼ ਆਈ ਜਾਂਦੀ ਆ ਜੇ ਤੁਹਾਨੂੰ ਸੁਣਦੀ ਹੋਵੇ, ਤੇ ਗਲ ਪੱਕ ਜਾਂਦਾ, ਰੇਸ਼ਾ ਬਣ ਸਕਦਾ ਇਹਦੇ। ਤੇ ਇਹਦੇ ਲਈ ਆਪਾਂ ਕੀ ਇਲਾਜ ਆ ਜੀ, ਜਿਵੇਂ ਹੁਣ ਸੋਜਾ ਆ ਗਿਆ ਇਹਦੇ, ਬਰੂਫਨ ਲੈਣੀ ਹੈਗੀ, ਬਿਲਕੁਲ ਛੋਟੀ ਜੀ ਲੈਣੀ ਆ, ਥੋੜੀ ਜੀ, ਉਹ ਇਹਨੂੰ ਦੇ ਦੇਣੀ ਆ ਜੀ ਇੱਕ ਵਾਰੀ। ਉਹ ਇਨਫਲਾਮੇਸ਼ਨ ਸਵੈਲਿੰਗ ਵਾਸਤੇ ਹੀ ਹੁੰਦੀ ਹੈ ਗੋਲੀ ਜ਼ਿਆਦਾ, ਤੇ ਪੇਨ ਕਿਲਰ ਗੋਲੀ ਹੁੰਦੀ ਹੈਗੀ ਉਹ ਥੋੜੀ ਜੀ ਦੇ ਦੇਣੀ ਹੈਗੀ। ਤੇ ਜ਼ਿਆਦਾ ਨਾ ਇਹ ਜਦੋਂ ਆਪਾਂ ਜ਼ਿਆਦਾ ਮੈਡੀਸਨ ਗੋਲੀਆਂ ਦਿੰਨੇ ਆ ਉਹ ਲੀਵਰ ਤੇ ਇਫੈਕਟ ਪਾਉਂਦੀਆਂ ਨੇ, ਇਸ ਕਰਕੇ ਕਹਿੰਦੇ ਆ ਵੀ ਜਿਹੜੀ ਲੀਵਰ ਟੌਨਿਕ ਕੋਈ ਵੀ ਜਿਹੜਾ ਤੁਸੀਂ ਵਰਤਦੇ ਹੋ ਉਹ ਜ਼ਰੂਰ ਦਿਓ। ਤੇ ਇਸ ਤੋਂ ਬਾਅਦ ਜਿਵੇਂ ਹੁਣ ਇਹ ਖਰਖਰ ਕਰਦਾ, ਇਹਨੂੰ ਸਵੇਰੇ ਆਪਾਂ ਦੇਣੀ ਹੈਗੀ ਲੀਵੋਫਲੋਕਸਾਸਿਨ ਟੈਬਲੇਟ, ਉਹ ਵੀ ਆਪਾਂ 250 mg ਦੇ ਵਿੱਚੋਂ ਜਿਵੇਂ ਆਪਾਂ ਛੇਵਾਂ ਹਿੱਸਾ ਲਾ ਲਓ ਵੀ ਛੇਵਾਂ ਹਿੱਸਾ ਦੇਣੀ ਆ ਇਹਨੂੰ ਸਵੇਰੇ। ਤੇ ਸ਼ਾਮ ਨੂੰ ਜਦੋਂ ਇਹ ਆਪਾਂ ਬੰਦ ਕਰਾਂਗੇ ਇਹਨੂੰ ਦੇਵਾਂਗੇ ਆਪਾਂ ਅਜਿਥਰੋਮਾਈਸਿਨ, ਉਹ ਵੀ ਗਲੇ ਦੀ ਕਿਸੇ ਵੀ ਤਰ੍ਹਾਂ ਦੀ ਇਨਫੈਕਸ਼ਨ ਆ, ਖਰਖਰ ਆ ਜੀ, ਰੇਸ਼ਾ ਜਾਂ ਫਿਰ ਕੋਈ ਕਿਸੇ ਤਰ੍ਹਾਂ ਦਾ ਜ਼ਖਮ ਆ ਗਲ ਦੇ ਅੰਦਰ ਇੱਥੇ ਜਾਂ ਪੱਕਿਆ ਹੋਇਆ ਗਲਾ, ਤੇ ਉਹਦੇ ਵਿੱਚ ਆਪਾਂ ਕੀ ਕਰਨੇ ਆ ਕਿ ਥੋੜੀ ਜੀ ਉਹ ਵੀ ਛੇਵਾਂ ਹਿੱਸਾ ਨਾ 250 mg ਦਾ ਕੁੱਟ ਕੇ ਤੇ ਚੂਰਨ ਜਿਹਾ ਬਣਾ ਕੇ ਇਹਨੂੰ ਜਦੋਂ ਆਪਾਂ ਸ਼ਾਮ ਨੂੰ ਬੰਦ ਕਰਾਂਗੇ ਉਹ ਗਲੇ ਦੇ ਵਿੱਚ ਸਿੱਧਾ ਸਿੱਟ ਦੇਣਾ ਇਹਦੇ। ਤੇ ਵਰਤ ਕੇ ਦੇਖਿਓ, ਆਪਣੇ ਵਰਤੇ ਹੋਏ ਹੁੰਦੇ ਆ ਜੀ ਸਾਰੇ ਨੁਸਖੇ, ਵਰਤ ਕੇ ਦੇਖਿਓ ਤੁਹਾਨੂੰ ਰਿਜ਼ਲਟ 100% ਮਿਲੂਗਾ। ਅੱਗੇ ਆਪਾਂ ਨੂੰ ਕਮੈਂਟ ਕਰਕੇ ਜਰੂਰ ਦੱਸਿਓ ਜੀ ਵੀਡੀਓ ਆਪਾਂ ਕਿਸ ਟੌਪਿਕ ਦੇ ਉੱਤੇ ਲੈ ਕੇ ਆਈਏ, ਆਪਾਂ ਜਰੂਰ ਬਣਾਵਾਂਗੇ। ਤੇ ਜਿਹੜਾ ਬਾਈ ਕਮੈਂਟ ਕਰੂਗਾ ਜੀ ਉਹਦਾ ਆਪਾਂ ਨਾਮ ਜਰੂਰ ਮੈਂਸ਼ਨ ਕਰਿਆ ਕਰਾਂਗੇ ਵੀ ਕਿਸ ਬਾਈ ਨੇ ਕਮੈਂਟ ਕੀਤਾ ਤੇ ਕਿਹਦੇ ਲਈ ਵੀਡੀਓ ਬਣਾਈ ਹੋਈ ਹੈਗੀ। ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ, ਆਪਾਂ ਨੂੰ ਸਬਸਕ੍ਰਾਈਬ ਕਰ ਲਿਓ ਹੋਰ ਨਵੀਆਂ ਵੀਡੀਓ ਦੇਖਣ ਲਈ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ, ਧੰਨਵਾਦ ਜੀ।